ਪੁਲਿਸ ਵੱਲੋਂ 64 ਗੁੱਟੇ ਚਾਈਨਾ ਡੋਰ ਦੇ ਬਰਾਮਦ ਕਰਕੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਅਨੁਸਾਰ ਡੀਐਸਪੀ ਪਾਰਟੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਪਿਕਅਪ ਗੱਡੀ ਵਿੱਚ ਚਾਈਨਾ ਡੋਰ ਆ ਰਹੀ ਹੈ। ਇਸ ਦੇ ਆਧਾਰ ਤੇ ਪੁਲਿਸ ਵੱਲੋਂ ਉਕਤ ਪਿਕਅਪ ਗੱਡੀ ਨੂੰ ਰੋਕਿਆ ਗਿਆ। ਇਸ ਦੌਰਾਨ ਪੁਲਿਸ ਵੱਲੋਂ ਗੱਡੀ ਵਿੱਚੋਂ 64 ਗੁੱਟੇ ਚਾਈਨਾ ਡੋਰ ਦੇ ਬਰਾਮਦ ਕੀਤੇ ਗਏ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਕਤ ਮਾਮਲੇ ਦੀ ਜਾਣਕਾਰੀ ਕਰਦਿਆਂ ਹੋਇਆਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ ਕਿ ਉਕਤ ਚਾਈਨਾ ਡੋਰ ਕਿੱਥੋਂ ਆਈ ਸੀ ਅਤੇ ਕਿਸ ਨੂੰ ਸਪਲਾਈ ਕਰਨੀ ਸੀ। ਇਸ ਦੇ ਮੌਕੇ ਡੀਐਸਪੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਚਾਈਨਾ ਡੋਰ ਦੀ ਵਰਤੋਂ ਨਾ ਕਰਨ। ਇਸ ਤੋਂ ਇਲਾਵਾ ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਉਹ ਬੱਚਿਆਂ ਨੂੰ ਚਾਈਨਾ ਡੋਰ ਖਰੀਦਣ ਤੋਂ ਗੁਰੇਜ਼ ਕਰਨ। ਉਹਨਾਂ ਕਿਹਾ ਕਿ ਜੇਕਰ ਕਿਸੇ ਵਿਅਕਤੀ ਵੱਲੋਂ ਚਾਈਨਾ ਡੋਰ ਖਰੀਦੀ ਗਈ ਤਾਂ ਉਸਦੇ ਮਾਂ-ਬਾਪ ਖਿਲਾਫ ਵੀ ਮਾਮਲਾ ਦਰਜ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਚਾਈਨਾ ਡੋਰ ਦੀਆਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੈਂ ਮਨਦੀਪ ਕੌਰ ਸਿੱਧੂ। ਆਪਣੇ ਟਾਈਮ ਟਾਈਮ ਸਿਰ ਜਿੱਥੇ ਵੀ ਕਿਤੇ ਆਪਣੇ ਬਠਿੰਡੇ ਦੇ ਵਿੱਚ ਕੋਈ ਸਾਨੂੰ ਇਦਾਂ ਦੀ ਘਟਨਾ ਮਿਲਦੀ ਆ, ਅਸੀਂ ਸਮੇਂ ਸਿਰ ਪਹੁੰਚ ਕੇ, ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਸਾਡੇ ਸਾਰੇ ਸ਼ਹਿਰ ਦੇ ਮੀਡੀਆ ਦਾ ਗਾ, ਜਿਹੜਾ ਕਿ ਇਹ ਚੀਜ਼ਾਂ ਨੂੰ ਫੜਾ ਰਿਹਾ, ਕਿਉਂਕਿ ਲੋਕ ਜਾਨ ਦੀ ਪਰਵਾਹ ਨਾ ਕਰਦੇ ਹੋਏ, ਕੀਮਤੀ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ, ਸਿਰਫ ਆਪਦੀ ਬਿਜ਼ਨਸ ਲਈ, ਆਪਦੀ ਪ੍ਰਾਪਰਟੀ ਬਣਾਉਣ ਲਈ, ਆਪਦੇ ਮਤਲਬ ਕਿ ਆਪਦੇ ਫਾਇਦੇ ਲਈ ਉਹ ਚੀਜ਼ਾਂ ਵੇਚ ਰਹੇ ਨੇ, ਜਿਨ੍ਹਾਂ ਨਾਲ ਸਾਡੀਆਂ ਬਹੁਤ ਕੀਮਤੀ ਜਾਨਾਂ ਜਾ ਚੁੱਕੀਆਂ ਨੇ, ਜਾਂਦੀਆਂ ਵੀ ਨੇ। ਹੁਣ ਤੋਂ ਪਤੰਗ ਚੜ੍ਹਨੇ ਸ਼ੁਰੂ ਹੋ ਜਾਣੇ ਨੇ। ਇਹ ਨਹੀਂ ਪਤਾ ਵੀ ਕਿੰਨੇ ਕੁ ਬੰਦਿਆਂ ਨੇ ਤੇ ਕਿੰਨੇ ਕੁ ਬੱਚਿਆਂ ਨੇ ਤੇ ਕਿੰਨੇ ਕੁ ਜਾਨਵਰਾਂ ਨੇ ਇਹਨਾਂ ਦੀ ਜਿਹੜੀ ਭੇਟਾ ਚੜ੍ਹਨਾ। ਤੇ ਇਹ ਅਸੀਂ ਰਿਕੁਐਸਟ ਕਰਦੇ ਹਾਂ ਕੋਰਟਾਂ ਨੂੰ ਵੀ, ਵੀ ਸਾਡੇ ਪ੍ਰਸ਼ਾਸਨ ਨੂੰ ਵੀ, ਵੀ ਜਿੱਥੋਂ ਵੀ ਇਹ ਕੀ ਤੁਸੀਂ ਡੋਰ ਫੜੀ ਜਾਂਦੀ ਆ ਚਾਈਨਾ ਵਾਲੀ, ਇਹਦੀ ਸਖਤ ਤੋਂ ਸਖਤ ਸਜ਼ਾ ਬਣਾ ਕੇ ਕਾਨੂੰਨ ਦੇ ਵਿੱਚ ਪਾਸ ਕਰਕੇ ਇਹਨਾਂ ਨੂੰ ਸਵਾਏ ਇੱਕ ਮੌਤ ਦੇਣੀ ਚਾਹੀਦੀ ਆ, ਕਿਉਂਕਿ ਇਹ ਕਿੰਨੀਆਂ ਕੀਮਤੀ ਜਾਨਾਂ ਲੈ ਚੁੱਕੇ ਨੇ।
ਜਿਵੇਂ ਕਹਿੰਦੇ ਬੱਚੇ ਖਰੀਦਦੇ ਆ ਫੇਰ ਹੀ ਆਉਂਦੀ ਆ, ਮਾਵਾਂ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਆ। ਲੱਗਦਾ ਨਹੀਂ ਵੀ ਮਾਵਾਂ ਨੂੰ ਵੀ ਤੁਸੀਂ ਔਰਤ ਤੋਂ ਸਮਝਾਉਣਾ ਚਾਹੀਦਾ ਵੀ ਚਾਈਨਾ ਡੋਰ ਨਹੀਂ ਖਰੀਦਣੀ ਚਾਹੀਦੀ?
ਬਹੁਤ ਬਹੁਤ ਵੱਡਾ ਰੋਲ ਆ ਜੀ ਪੇਰੈਂਟਸ ਦਾ ਵੀ। ਜਦੋਂ ਬੱਚਾ ਘਰੇ ਡੋਰ ਲੈ ਕੇ ਆਉਂਦਾ ਵਾ, ਪੇਰੈਂਟਸ ਨੂੰ ਉਹ ਦੇਖਣੀ ਚਾਹੀਦੀ ਆ ਕਿ ਸਾਡਾ ਬੱਚਾ ਕਿੱਥੋਂ ਲੈ ਕੇ ਆਉਂਦਾ। ਸਾਰੇ ਪੇਰੈਂਟਸਾਂ ਨੂੰ ਮੈਂ ਰਿਕੁਐਸਟ ਕਰਦੀ ਆ, ਦੇਖੋ ਪਤੰਗ ਚੜਾਉਂਦੇ ਆ ਬੱਚੇ, ਪਰ ਉਹਨਾਂ ਨੂੰ ਇਹ ਡੋਰ ਨਾ ਲੈ ਕੇ ਦਿਓ ਵੀ ਕਿਸੇ ਦੀ ਉਹ ਜਾਨ ਲੈ ਲੈਣ। ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਬੱਚੇ ਦੇ ਹੱਥ ਦੇ ਵਿੱਚ ਕਿਹੜੀ ਡੋਰ ਆ।
ਅੱਜ ਨੀਵੇਂ ਰੱਖੋ ਯਾਰ।
ਬਾਈ ਜੀ, ਮੇਰਾ ਨਾਮ ਜਗਦੀਪ ਸਿੰਘ ਆ। ਮੇਰੀ ਗੱਡੀ ਚੱਲਦੀ ਆ ਡੇਲੀ ਸਰਵਿਸ ਤੇ ਰਾਮਾ ਬਠਿੰਡਾ ਕਾਲਾਂਵਾਲੀ, ਠੀਕ ਹੈ। ਇੱਥੋਂ ਅਸੀਂ ਮੰਨ ਲਓ ਸਾਡਾ ਤਾਂ ਢੋਆ ਢਵਾਈ ਦਾ ਕੰਮ ਹੈ। ਇੱਥੇ ਕੋਈ ਨਗ ਲਾ ਗਿਆ, ਉੱਤੇ ਐਡਰੈਸ ਲਿਖਿਆ ਹੁੰਦਾ ਜਾਂ ਆਪਣੇ ਇੱਥੋਂ ਚੱਕ ਕੇ ਤਾਂ ਅਸੀਂ ਐਡਰੈਸ ਤੇ ਪਹੁੰਚਾਉਣਾ ਕਾਲਾਂਵਾਲੀ ਸਮਾਨ, ਕੋਈ ਕਾਜੂ ਆ ਜੇ, ਬਦਾਮ ਆ ਜੇ, ਕੁਛ ਵੀ ਆ ਜੇ, ਜੋ ਦੁਕਾਨਾਂ ਦਾ ਸਮਾਨ ਹੁੰਦਾ, ਠੀਕ ਹੈ। ਉੱਥੋਂ ਸਾਡੇ ਕੋਲੋਂ ਬੰਦਾ ਨਗ ਰਖਾ ਦਿੰਦਾ, ਸਾਡੇ ਕੋਲੇ ਟਾਈਮ ਹੀ ਨਹੀਂ ਹੁੰਦਾ ਬਠਿੰਡੇ 'ਚ ਮੰਨ ਲਓ ਕੋਈ ਵੀ ਸਪਲਾਈ ਦੇਣ ਦੀ ਮਾਲ ਦਾ, ਕਿਉਂ ਸਾਡੇ ਕੋਲ ਮਾਲ ਵਾਪਸ ਵੀ ਲੋਡ ਕਰਨਾ ਹੁੰਦਾ, ਜਿਵੇਂ ਦੁਕਾਨਦਾਰਾਂ ਦਾ ਆ ਜਾਂਦਾ, ਠੀਕ ਹੈ। ਉੱਥੋਂ ਇਹ ਕਹਿ ਦਿੰਦੇ ਆ ਵੀ ਤੇਰੇ ਕੋਲ ਫਲਾਣਾ ਬੰਦਾ ਫੋਨ ਕਰੂਗਾ, ਕਿੱਥੇ ਜਾਵੇ ਬਈ? ਅਸੀਂ ਕਹਿ ਦਿੰਦੇ ਬਈ ਸਿਰਕੀ ਬਾਜ਼ਾਰ ਬੈਂਡ ਬਾਜੇ ਗਲੀ 'ਚ ਆਪਣੀ ਦੁਕਾਨ ਆ, ਉੱਥੇ ਆ ਜੇ। ਸਾਨੂੰ ਨਹੀਂ ਪਤਾ ਹੁੰਦਾ ਦੁਕਾਨਦਾਰ ਨੇ ਕੀ ਭੇਜਿਆ ਕੀ ਨਹੀਂ ਭੇਜਿਆ। ਸਾਨੂੰ ਤਾਂ ਇਹ ਵੀ ਕਹਿ ਦਿੰਦੇ ਆ ਵੀ ਸਾਡਾ ਘਰ ਦਾ ਸਮਾਨ ਆ।
ਬਾਈ, ਤੈਨੂੰ ਬੰਦੇ ਦਾ ਪਤਾ ਲੱਗਿਆ, ਬੰਦਾ ਕੌਣ ਸੀ ਜਿਹਨੇ ਸਮਾਨ ਮੰਗਾਇਆਗਾ?
ਹਾਂਜੀ ਬਾਈ ਜੀ, ਪਤਾ ਜੀ, ਮੈਂ ਬੰਦਾ ਫੜਾਤਾ ਸੀ ਬਾਈ ਜੀ, ਦੱਸਤਾ ਸੀਗਾ। ਮੈਂ ਇੱਥੇ ਖੜਾ ਸੀ ਅੰਦਰ, ਜਦੋਂ ਪਤਾ ਲੱਗਿਆ ਚੈੱਕ ਕੀਤੀ, ਮੈਨੂੰ ਕਹਿੰਦੇ ਕੀ ਹੈ ਤੇਰੇ ਕੋਲ? ਚਾਈਨਾ ਡੋਰ ਆ। ਮੈਂ ਕਿਹਾ ਮਹਾਰਾਜ ਮੈਨੂੰ ਨਹੀਂ ਪਤਾ ਕੀ ਆ, ਤੁਸੀਂ ਖੁਦ ਹੀ ਵੇਖ ਲਓ। ਇਹਨਾਂ ਨੇ ਖੁਦ ਗੱਟੇ ਖੋਲ੍ਹੇ ਆ, ਇਹ 'ਚ ਇੱਕ ਡੱਬਾ ਬੰਦ ਨਿਕਲਿਆਗਾ, ਠੀਕ ਹੈ। ਇੱਕ ਗੱਟੇ 'ਚ ਉਹ 'ਤੇ 11 ਗੱਟੇ ਸੀਗੇ, 11 ਮੰਨ ਲਓ ਪੀਸ ਸੀਗੇ ਡੋਰ ਦੇ, ਠੀਕ ਹੈ। ਤੇ ਉਹ ਬੰਦਾ ਬੁਲਾਇਆ ਮੈਂ, ਜੋ ਮੈਨੂੰ ਲੱਗਾ ਡੋਰ ਆ ਗਈ, ਡੋਰ ਆ ਬੰਦੇ ਨੂੰ ਫੋਨ ਕਰ ਲਿਆ ਮੈਂ, ਬਾਈ ਜੀ ਕਿੱਥੇ ਆ, ਵੀ ਤੇਰਾ ਸਮਾਨ ਆਇਆ ਸੀ ਲੈ ਜਾ। ਉਹ ਕਹਿੰਦਾ ਮੈਂ ਆ ਗਿਆ, ਤੇ ਮੇਰੇ ਸਾਹਮਣੇ ਦੁਕਾਨ ਦੇ ਬਾਹਰ ਹੀ ਖੜਾ ਸੀ ਉਹ। ਤੇ ਮੈਂ ਇਹਨਾਂ ਨੂੰ ਕਹਤਾ ਚੋਰੀ ਛੁਪੇ ਮੁਲਾਜ਼ਮਾਂ ਨੂੰ, ਮੈਂ ਕਿਹਾ ਮਹਾਰਾਜ ਉਹ ਬੰਦਾ ਖੜਿਆ, ਉਸੇ ਕੋਲ ਹੀ ਰਿੰਗ ਜਾਈ ਜਾਂਦੇ ਆ, ਉਹਦੇ ਨਾਲ ਮੇਰੀ ਗੱਲ ਹੋਈ ਆ, ਉਹ ਬੰਦਾ ਚੱਕ ਲਓ, ਉਹ ਬੰਦੇ ਨੇ ਮੰਗਾਈ ਆ ਡੋਰ, ਠੀਕ ਹੈ। ਤੇ ਬੰਦਾ ਫੜਾਤਾ, ਇੱਥੇ ਲਿਆਏ, ਉਹ ਤੋਂ ਇਹਨਾਂ ਨੇ ਪੁੱਛਗਿੱਛ ਕੀਤੀ ਆ ਵੀ ਕਿੰਨੇ ਗੱਟੂ ਸੀ, ਕੀ ਆ ਵਿੱਚ ਇਹਦੇ ਡੋਰ ਤੇ ਇਹਦੇ ਡੱਬੇ 'ਚ ਕੀ ਆ। ਉਹਨੇ ਦੱਸਤਾ, ਕਹਿੰਦਾ ਵੀ ਮੇਰੇ ਬਈ ਇੱਕ ਡੱਬੇ 'ਚ 60 ਗੁੱਟ ਆਏ ਹੈਗੇ ਤੇ ਮਤਲਬ 10 11 ਇੱਕ ਗੱਟੇ 'ਚ ਆਏ ਆ, ਠੀਕ ਆ, ਆਹ ਆਈਟਮ ਆ। ਤੇ ਉਹ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ
ਬੰਦਾ ਕਿੱਥੇ ਆ? ਬੰਦਾ ਕਿੱਥੇ ਆ? ਇੱਕ ਮਿੰਟ, ਬੰਦਾ ਕਿੱਥੇ ਆ?